Jalandhar smart city ਪ੍ਰੋਜੈਕਟ ਦੇ ਵਿੱਚ ਹੋਏ ਘਪਲੇ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਬੀਜੇਪੀ ਦੇ ਨਾਰਥ ਦੇ ਸਾਬਕਾ ਵਿਧਾਇਕ ਕਾਂਗਰਸ ਤੇ ਕਈ ਸਵਾਲ ਵੀ ਚੁੱਕੇ ਨੇ। ਉਹਨਾਂ ਕਿਹਾ ਕਿ ਜਦੋਂ ਕਾਂਗਰਸ ਦੀ ਪੰਜਾਬ 'ਚ ਸਰਕਾਰ ਸੀ, ਉਦੋਂ ਇਹਨਾਂ ਨੂੰ ਸੈਂਟਰ ਵੱਲੋਂ ਕਈ ਕਰੋੜਾਂ ਰੁਪਏ ਆਇਆ ਸੀ, ਪਰ ਇਹਨਾਂ ਤੋਂ ਉਹ ਪੈਸੇ ਦੀ ਸਾਂਭ ਸੰਭਾਲ ਨਹੀਂ ਹੋਈ ਤੇ ਪੈਸੇ ਦਾ ਘਪਲਾ ਕਰ ਦਿੱਤਾ। ਉਹਨਾਂ ਕਿਹਾ ਕਿ ਜਲੰਧਰ ਦੇ ਉੱਤੇ ਪੈਸਾ ਨਾ ਲਗਾ ਕੇ ਇਹਨਾਂ ਲੋਕਾਂ ਨੇ ਆਪਣੀਆਂ ਜੇਬਾਂ ਭਰੀਆਂ ਨੇ। ਬੀਜੇਪੀ ਦੇ ਵੱਲੋਂ ਕਾਨਫਰੰਸ ਦੇ ਵਿੱਚ ਹੋਰ ਵੀ ਕੁਝ ਟਿੱਪਣੀਆਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਪੂਰੀ ਪ੍ਰੈਸ ਕਾਨਫਰੰਸ, ਕੀ ਕੁਝ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਮਾਰਟ ਸਿਟੀ ਨੂੰ ਲੈ ਕੇ ਬੋਲਿਆ ਗਿਆ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live.
ਕਿ ਜਲੰਧਰ ਸ਼ਹਿਰ ਜਿਹਨੇ ਬਹੁਤ ਵੱਡਾ ਇੱਕ ਸੁਪਨਾ ਦੇਖਿਆ ਸੀ ਕਿ ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਬਾਕੀ ਸ਼ਹਿਰ ਸੁੰਦਰ ਬਣ ਰਹੇ ਆ, ਪੰਜਾਬ ਦੇ ਵਿੱਚ ਜਲੰਧਰ ਨੂੰ ਇਹ ਮਾਣ ਮਿਲਿਆ ਸੀ ਸਮਾਰਟ ਸਿਟੀ ਦਾ, ਪਰ ਇੱਥੇ ਕੀ ਭਾਣਾ ਵਰਤਿਆ। ਮੈਂ ਦੱਸਣਾ ਚਾਹਨਾ ਕਿ ਮੈਂ 2022 ਦੇ ਵਿੱਚ ਐਮਐਲਏ ਬਣਿਆ। ਉਸ ਤੋਂ ਪਹਿਲੇ ਮੈਂ ਜਿੰਨੀਆਂ ਵੀ ਚੁਣਾਵ ਦੇ ਵਿੱਚ ਬੈਠਕਾਂ ਕੀਤੀਆਂ, ਮੈਂ ਹਰ ਬੈਠਕ ਦੇ ਵਿੱਚ ਇਹ ਜ਼ਰੂਰ ਮੁੱਦਾ ਉਠਾਇਆ ਸੀ ਕਿ ਜੇ ਤੁਸੀਂ ਮੈਨੂੰ ਇਹ ਮੌਕਾ ਦਿਓਗੇ, ਇਸ ਹਲਕੇ ਦਾ ਸੇਵਾਦਾਰ ਚੁਣੋਗੇ, ਤੇ ਮੈਂ ਜ਼ਰੂਰ ਆਪਣੇ ਜਲੰਧਰ ਦੀ ਗੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਰੱਖਾਂਗਾ। ਪਰ ਜਲੰਧਰ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਮੌਕਾ ਦਿੱਤਾ। ਮੈਂ ਆਪਣਾ ਸਭ ਤੋਂ ਪਹਿਲਾ ਭਾਸ਼ਣ ਵਿਧਾਨ ਸਭਾ ਦੀ ਉਸ ਪੌੜੀ ਨੂੰ ਚੜ੍ਹ ਕੇ ਗਿਆ, ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਜੇ ਮੇਰਾ ਪਹਿਲਾ ਭਾਸ਼ਣ ਹੈ, ਪਹਿਲੀ ਸਪੀਚ ਹੈ ਮੇਰੀ, ਉਸ ਜਲੰਧਰ ਦੀ ਸਮਾਰਟ ਸਿਟੀ ਦੇ ਘੁਟਾਲੇ ਦੇ ਉੱਤੇ ਹੈ। ਮੈਂ ਉਸ ਦਿਨ ਤੋਂ ਕਹਿ ਰਿਹਾ ਸੀ ਕਿ ਇਹ ਬਹੁਤ ਵੱਡਾ ਜਿਹੜਾ ਘੁਟਾਲਾ ਜਲੰਧਰ ਦੇ ਸ਼ਹਿਰ ਦੇ ਲੋਕਾਂ ਦੇ ਨਾਲ ਉਸ ਟਾਈਮ ਦੀ ਮੌਜੂਦਾ ਜਿਹੜੀ ਸਰਕਾਰ ਜਿਨ੍ਹਾਂ ਨੇ ਕੀਤਾ ਹੈ, ਇੱਥੇ ਦੇ ਜਿਹੜੇ ਲੋਕਲ ਅਫਸਰ ਸੀ ਉਹਨਾਂ ਨੇ ਜਲੰਧਰ ਦਾ ਜਿਹੜਾ ਪੈਸਾ ਹੈ, ਮੈਨੂੰ ਕਹਿਣ ਦੇ ਵਿੱਚ ਕੋਈ ਵੀ ਦਰਜ ਨਹੀਂ ਹੈ, ਜਲੰਧਰ ਕਾਰਪੋਰੇਸ਼ਨ ਦੇ ਕਮਿਸ਼ਨਰ ਉਸ ਟਾਈਮ ਦੇ ਮੌਜੂਦਾ, ਇਹ ਸਾਰਾ ਕੁਝ ਉਹਨਾਂ ਦੀ ਦੇਣ ਹੈ, ਉਹਨਾਂ ਦੀ ਟੀਮ। ਅਸੀਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ। ਜਿਸ ਟਾਈਮ ਅਸੀਂ ਇਹ ਵਿਧਾਨ ਸਭਾ 'ਚ ਮੁੱਦਾ ਉਠਾਇਆ, ਸਾਡੇ ਮੁੱਦੇ ਨੂੰ ਦਬਾਉਣ ਦੇ ਲਈ ਜਿਹੜੀ ਅੱਜ ਸਰਕਾਰ ਇਸ ਪੰਜਾਬ 'ਚ ਬੈਠੀ ਹੈ, ਪਤਾ ਨਹੀਂ ਕੀ ਤਾਲਮੇਲ ਹੋਇਆ, ਉਹਨਾਂ ਨੇ ਵੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ ਕਿ ਜਿਹੜਾ ਸਮਾਰਟ ਸਿਟੀ ਦਾ ਘੁਟਾਲਾ ਸੜਕਾਂ ਦੇ ਨਾਂ ਦੇ ਉੱਤੇ, ਲਾਈਟਾਂ ਦੇ ਨਾਂ ਦੇ ਉੱਤੇ, ਸੀਵਰ ਦੇ ਨਾਂ ਦੇ ਉੱਤੇ ਜਲੰਧਰ ਦੇ ਲੋਕਾਂ ਦੇ ਨਾਲ ਜਿਹੜਾ ਕਿੰਨੇ ਸੌ ਕਰੋੜ ਦਾ ਘੁਟਾਲਾ ਹੋਇਆ ਹੈ, ਉਸ ਨੂੰ ਜਿਸ ਟਾਈਮ ਇਹ ਸੱਤਾ ਦੇ ਵਿੱਚ ਨਹੀਂ ਆਏ ਸੀ, ਇਹ ਲੋਕ ਵੀ ਕਹਿੰਦੇ ਸੀ ਅਸੀਂ ਇਹਨਾਂ ਲੋਕਾਂ ਨੂੰ ਬਖਸ਼ਾਂਗੇ ਨਹੀਂ। ਜਦ ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ, 92 ਐਮਐਲਏ ਬਣਾ ਕੇ ਪੰਜਾਬ ਵਿਧਾਨ ਸਭਾ 'ਚ ਭੇਜੇ, ਉਹ ਦਿਨ ਦੂਰ, ਅੱਜ 25 ਮਹੀਨੇ ਹੋ ਗਿਆ, ਕਿਸੇ ਵੀ ਮੈਂਬਰ ਦਾ ਜਾਂ ਕਿਸੇ ਵੀ ਮੰਤਰੀ ਦਾ ਇਹਨਾਂ ਪ੍ਰਤੀ ਕੋਈ ਜਵਾਬ ਨਹੀਂ ਆਇਆ। ਅੱਜ ਉਹਨਾਂ ਲੋਕਾਂ ਦੀ ਸਪੋਰਟ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ, ਜਿਹੜੇ ਅਫਸਰਾਂ ਨੇ ਇਹ ਘੁਟਾਲੇ ਕੀਤੇ ਆ, ਅੱਜ ਉਹਨਾਂ ਅਫਸਰਾਂ ਨੂੰ ਵੱਡੀ ਤੋਂ ਵੱਡੀ ਕੁਰਸੀ ਤੇ ਬਿਠਾਇਆ ਜਾ ਰਿਹਾ ਹੈ। ਇਸ ਤੋਂ ਪਤਾ ਲੱਗਦਾ ਕਿ ਜਿਹੜੀ ਇਹ ਸਰਕਾਰ ਹੈ ਇਹਨਾਂ ਦੀ ਪੂਰੀ ਮਿਲੀ ਭਗਤ ਹੈ। ਪਰ ਬਾਕੀ ਮੈਨੂੰ ਅੱਜ ਬਹੁਤ ਹੈਰਾਨੀ ਹੋਈ ਆਪਣੇ ਆਪ ਦੇ ਵਿੱਚ ਕਿ ਜਿਸ ਚੀਜ਼ ਦੀ ਮੈਂ ਮੰਗ ਕਰ ਰਿਹਾ ਸੀ, ਇਸ ਚੀਜ਼ ਦੀ ਖੁਸ਼ੀ ਵੀ ਹੈ ਕਿ ਜਲੰਧਰ ਦੇ ਲੋਕਾਂ ਨੂੰ ਅਸੀਂ ਕਹਿੰਦੇ ਸੀ ਕਿ ਇਹ ਘੁਟਾਲਾ ਹੋਇਆ, ਉੱਥੇ ਮੈਂ ਸਭ ਤੋਂ ਜ਼ਿਆਦਾ ਜੇ ਧੰਨਵਾਦ ਕਰਦਾ, ਸਭ ਤੋਂ ਜ਼ਿਆਦਾ ਜੇ ਸ਼ੁਕਰਾਨਾ ਕਰਦਾ ਸਾਰੇ ਮੀਡੀਆ ਦਾ ਕਿ ਇਹਨਾਂ ਨੇ ਹਰ ਵਾਰੀ ਜੇ ਭਾਰਤੀ ਜਨਤਾ ਪਾਰਟੀ ਨੇ ਇਸ ਦੀ ਆਵਾਜ਼ ਬੁਲੰਦ ਕੀਤੀ ਜਾਂ ਮੈਂ ਕੀਤੀ ਜਾਂ ਹੋਰ ਲੋਕਾਂ ਨੇ ਕੀਤੀ, ਮੀਡੀਆ ਨੇ ਇਹਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਚੱਕਿਆ ਤੇ ਅੱਜ ਉਹਨਾਂ ਲੋਕਾਂ ਦਾ ਜਿਹੜਾ ਚਿਹਰਾ ਬੇਨਕਾਬ ਹੋਇਆ। ਇਸ ਕਰਕੇ ਅਸੀਂ ਮੰਗ ਕਰਦੇ ਜਲਦ ਤੋਂ ਜਲਦ ਇਹਨਾਂ ਖਿਲਾਫ FIR launch ਹੋਣੀ ਚਾਹੀਦੀ ਹੈ, ਉਹਨਾਂ ਅਫਸਰਾਂ ਨੂੰ ਜੇਲ੍ਹ ਦੇ ਵਿੱਚ ਸੱਟਣਾ ਚਾਹੀਦਾ ਹੈ। ਜਿਸ ਟਾਈਮ ਇਹ ਜਿਹੜੀ ਕਾਰਵਾਈ ਚਾਲੂ ਹੋਈ ਸੀ, ਉਸ ਟਾਈਮ ਵੀ ਕੁਝ ਅਫਸਰ ਆਪਣੀ ਨੌਕਰੀ ਛੱਡ ਕੇ ਚਲੇ ਗਏ ਸੀ, ਉਹ ਵੀ ਅਫਸਰ ਵਾਪਸ ਬੁਲਾ ਕੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਇਸ ਸਟੇਟ ਗਵਰਨਮੈਂਟ ਦਾ ਵੀ ਉਹਨਾਂ ਦੇ ਨਾਲ ਸਹਿਯੋਗ ਕੀਤਾ ਹੈ, ਜਿਹੜੀ ਗਵਰਨਮੈਂਟ ਅੱਜ ਉਹਨਾਂ ਨੂੰ ਬਚਾ ਰਹੀ ਹੈ, ਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਇਹੀ ਬੇਨਤੀ ਕਰਾਂਗਾ, ਇਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਗੰਭੀਰ ਮਸਲਾ ਹੈ। ਅਗਰ ਇਸ ਮਸਲੇ ਨੂੰ ਅਸੀਂ ਨਹੀਂ ਕਲੀਅਰ ਕੀਤਾ, ਕਿਉਂਕਿ ਜਲੰਧਰ ਦੀ ਜਿਹੜੀ ਡਿਵੈਲਪਮੈਂਟ ਹੈ, ਕਰੋੜਾਂ ਰੁਪਈਆ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਭੇਜਦੇ ਆ ਤੇ ਜਲੰਧਰ ਕਾਰਪੋਰੇਸ਼ਨ ਨੂੰ ਕਿਤੇ ਖੁਰਦ-ਬੁਰਦ ਕਰ ਦਿੰਦੀ ਹੈ। ਇਦਾਂ ਦੇ ਹੋਰ ਬੜੇ ਘੁਟਾਲੇ ਆ, ਤੁਸੀਂ ਦੇਖਿਆ ਹੋਏਗਾ Smart City ਦਾ ਇੱਕ ਹੋਰ ਘੁਟਾਲਾ ਕਿ ਜਿਹੜਾ ਜਲੰਧਰ BMC ਚੌਂਕ ਹੈ, ਉਸ ਦੀ ਸੜਕ ਬਣਾਉਣ ਦੇ ਲਈ Smart City ਨੇ ਵੀ ਟੈਂਡਰ ਲਗਾ ਦਿੱਤਾ, ਕਾਰਪੋਰੇਸ਼ਨ ਨੇ ਵੀ ਟੈਂਡਰ ਲਗਾ ਦਿੱਤਾ, ਇੱਕੋ ਹੀ ਠੇਕੇਦਾਰ ਸੀ, ਸੇਮ ਠੇਕੇਦਾਰ ਨੂੰ ਪੇਮੈਂਟ ਚਲੀ ਗਈ। ਜਦ ਤੁਸੀਂ ਮੀਡੀਆ ਨੇ ਉਸ ਦਾ ਰੋਲਾ ਪਾਇਆ, ਮੀਡੀਆ ਨੇ ਗੱਲ ਨੂੰ ਉਠਾਇਆ, ਇਹਨਾਂ ਨੇ ਉਸ ਠੇਕੇਦਾਰ ਦੀ ਇੱਕ ਪੇਮੈਂਟ ਵਾਪਸ ਕਰ ਦਿੱਤੀ। ਇਹ ਤੇ ਇੱਕ ਘੁਟਾਲਾ ਹੈ ਜਿਹੜਾ ਤੁਸੀਂ ਜਾਗਰੂਕ ਕਰ ਦਿੱਤਾ। ਇਦਾਂ ਦੇ ਬਹੁਤ ਘੁਟਾਲੇ ਆ। ਭਾਵੇਂ ਅਸੀਂ LED ਦੀ ਗੱਲ ਕਰੀਏ ਜੋ ਪ੍ਰਧਾਨ ਜੀ ਨੇ ਦੱਸੀ ਆ, ਸੜਕਾਂ ਦੀ ਗੱਲ ਕਰਾਂ, ਭਾਵੇਂ 66 ਫੁੱਟੀ ਰੋਡ ਲੈ ਲਓ, ਭਾਵੇਂ 120 ਫੁੱਟੀ ਰੋਡ ਲੈ ਲਓ, ਜਲੰਧਰ ਦੇ ਵਿੱਚ ਅੱਜ ਦੇਖੋ ਕੀ ਹਾਲਾਤ ਹੈ। ਜੇ ਅੱਜ ਦੀ ਡੇਟ ਦੇ ਵਿੱਚ ਇਹ ਜਿਹੜਾ LED ਘੁਟਾਲਾ ਹੈ, ਅੱਜ 25 ਮਹੀਨੇ ਤੋਂ ਜਿਹੜੇ ਜਲੰਧਰ ਦੇ ਲੋਕ ਤਰਸਣ ਡੇ ਆ, ਕਦੋਂ ਲਾਈਟ ਮਿਲੇਗੀ, ਕਦੋਂ ਲਾਈਟ ਲੱਗੇਗੀ। ਇਸ ਘੁਟਾਲੇ ਕਰਕੇ ਜਲੰਧਰ ਦੀ ਜਿਹੜੀ ਲਾਈਟ ਹੈ, ਲੋਕ ਹਨੇਰੇ ਦੇ ਵਿੱਚ ਰਹਿ ਰਹੇ ਆ, ਲਾਈਟ ਲੱਗ ਨਹੀਂ ਪਾ ਰਹੀ। ਇਸ ਕਰਕੇ ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ ਪੂਰੀ ਕਮੇਟੀ ਦਾ, ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਜੋ ਜਲੰਧਰ ਦੇ ਲੋਕਾਂ ਨੂੰ ਉਮੀਦ ਸੀ, ਇਹ ਘੁਟਾਲਾ ਉਜਾਗਰ ਕੀਤਾ। ਇਹਨਾਂ ਦੇ ਖਿਲਾਫ ਜਲਦ ਤੋਂ ਜਲਦ FIR ਹੋਵੇ, ਇਹੀ ਮੇਰੀ ਬੇਨਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੀਤਲ ਜੀ, ਸਰ, ਕਾਂਗਰਸ
ਇਹ ਮੈਨੂੰ ਤਾਂ ਕਰੋੜਾਂ ਰੁਪਏ ਦਾ ਲੱਗ ਰਿਹਾ ਜੀ, ਇਹਦੀ ਕੋਈ ਵੀ ਸਟਰੈਂਥ ਨਹੀਂ ਹੈ। ਬਾਕੀ 2 ਮਿੰਟ ਭੰਡਾਰੀ ਸਾਹਿਬ ਬੋਲ ਲੈਣ, ਫਿਰ ਮੈਂ ਉਸ ਤੋਂ ਬਾਅਦ ਜਵਾਬ ਦੇ
ਮਾੜਾ ਜਿਹਾ ਜਵਾਬ ਦੇ ਦਿਓ, ਕਾਂਗਰਸ ਸਰਕਾਰ ਵੇਲੇ ਹੋਇਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਹੋਇਆ?
ਕਾਂਗਰਸ ਸਰਕਾਰ ਵੇਲੇ ਜਲੰਧਰ ਦੀ ਕਾਰਪੋਰੇਸ਼ਨ ਦੇ ਵਿੱਚ।
ਕਿਹੜੇ ਕਿਹੜੇ ਸੀ?
ਤੁਸੀਂ ਲਿਖ ਹੀ ਦਿੱਤੇ ਸਾਰੇ ਕਲੀਅਰ ਅਫਸਰ ਹੈ ਜਲੰਧਰ ਦੇ ਉਸ ਟਾਈਮ ਦੇ ਮੌਜੂਦਾ ਕਮਿਸ਼ਨਰ, ਉਹਨਾਂ ਦੇ ਜਿਹੜੇ ਸੱਜੇ ਖੱਬੇ ਲੋਕ, ਤੁਸੀਂ ਜਾਣਕਾਰ ਹੋ, ਤੁਸੀਂ ਜਾਣਕਾਰ ਹੋ।
ਆਪਾਂ ਸਾਰਿਆਂ ਨੇ ਵੈਸੇ ਤਾਂ ਕੈਗ ਦੀ ਰਿਪੋਰਟ ਪੜ੍ਹੀ ਹੈ ਔਰ ਇੱਕ ਥੋੜਾ ਜਿਹਾ ਇੱਕ ਸ਼ੇਅਰ ਹੈ ਕਿ ਕਿਹੜੀ ਉਹ Smart City ਦਾ ਪ੍ਰੋਜੈਕਟ ਸੀਗਾ ਜਿਹੜਾ ਬਿਲਕੁਲ ਨੀਟ ਐਂਡ ਕਲੀਨ ਹੋ ਕੇ ਜਲੰਧਰ ਦੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਸੋ ਉਹਦੇ ਲਈ ਹੈ ਕਿ बर्बादे गुलिस्तां करने को बस एक ही उल्लू काफी था, अंजामे गुलिस्तां क्या होगा, हर शाख पे उल्लू बैठा। ਕੋਈ ਵੀ Smart City ਦਾ, ਕੋਈ ਵੀ ਛੋਟੇ ਤੋਂ ਛੋਟਾ, ਚਾਹੇ ਉਹ ਭਰਤੀ ਦਾ ਵਿਸ਼ੇ ਸੀਗਾ, ਉਹਦੇ ਚ ਕੋਈ ਉਹਨਾਂ ਨੇ ਉਹਦੀ ਜਿਹੜੀ ਐਲੀਜੀਬਿਲਟੀ ਸੀ ਉਹਨੂੰ ਦਰਕਿਨਾਰ ਕਰਕੇ ਲੋਕਾਂ ਦੀ ਭਰਤੀ ਕੀਤੀ, ਤੇ ਚਾਹੇ ਪੇਮੈਂਟ ਦੇ ਪ੍ਰੋਸੈਸ ਸੀਗੇ, ਕਿਤੇ ਵੀ ਜਿਹੜੀ ਲੀਗਲ ਕਾਨੂੰਨੀ ਜਾਂ ਉਹਦੇ ਜਿਹੜੇ ਨੋਰਮ ਸੀਗੇ ਉਹਨਾਂ ਨੂੰ ਪੂਰਾ ਨਹੀਂ ਕੀਤਾ ਔਰ ਰੱਬ ਦਾ ਵੀ ਖੌਫ ਨਹੀਂ ਖਾਦਾ ਕਿ ਅਸੀਂ ਕਿਸ ਤਰ੍ਹਾਂ ਦਾ ਭ੍ਰਸ਼ਟਾਚਾਰ ਇਸ Smart City ਦੇ ਵਿੱਚ ਕਰਦੇ ਪਏ ਹਾਂ। ਮੈਂ ਹੁਣ ਨਿਵੇਦਨ ਕਰਾਂਗਾ ਕ੍ਰਿਸ਼ਨਦੇਵ ਭੰਡਾਰੀ ਜੀ ਨੂੰ, ਪੂਰਵ ਸੀਪੀਐਸ ਜੀ ਨੂੰ, ਕਿ ਉਹ ਵੀ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨ।
ਬਹੁਤ ਸਤਿਕਾਰਯੋਗ ਸਾਡੇ ਸ਼ਹਿਰ ਦੇ ਸਾਰੇ ਸੀਨੀਅਰ ਪੱਤਰਕਾਰ ਬੰਧੂ, ਮੇਰੇ ਭਰਾ ਆਏ ਹੈ। ਸਾਨੂੰ ਸਾਰਿਆਂ ਨੂੰ ਬੜਾ ਚਾਅ ਸੀਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਪ੍ਰੋਜੈਕਟ Smart City ਹਿੰਦੁਸਤਾਨ ਦੇ ਵਿੱਚ ਬਣਨੇ 100, ਤੇ ਉਸ ਦੇ ਵਿੱਚ ਸਾਡੇ ਸ਼ਹਿਰ ਦਾ ਨਾਂ ਵੀ ਆਵੇ। ਪਹਿਲੀ ਵਾਰ ਅਸੀਂ ਰਹਿ ਗਏ ਸੀ ਤੇ ਦੂਸਰੀ ਤੀਸਰੀ ਵਾਰੀ ਸਾਡੀ ਜਦੋਂ ਵਾਰੀ ਆਈ 2016 ਦੇ ਵਿੱਚ, ਤਾਂ ਉਸ ਵੇਲੇ ਦੇ ਮੇਅਰ ਸਾਡੇ ਭਾਈ ਸੁਨੀਲ ਜੋਤੀ ਸਾਹਿਬ ਸੀ, ਸਾਡੀ ਸਰਕਾਰ ਸੀ। ਸਾਨੂੰ ਬੜੀ ਖੁਸ਼ੀ ਹੋਈ ਵੀ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਹੋਏਗੀ, ਸਾਡਾ ਸ਼ਹਿਰ ਵੀ ਸੂਰਤ ਮੰਗਰ, ਚੰਡੀਗੜ੍ਹ ਮੰਗਰ ਸਾਫ ਸੁਥਰਾ ਹੋਏਗਾ। ਲੇਕਿਨ ਬੜੇ ਦੁੱਖ ਨਾਲ ਅੱਜ ਕਹਿਣਾ ਪੈ ਰਿਹਾ ਵੀ 638 ਕਰੋੜ ਰੁਪਇਆ ਜਿਸ ਸ਼ਹਿਰ ਨੂੰ ਸੈਂਟਰ ਦਾ ਆਇਆ ਹੋਵੇ ਤੇ ਉਹ ਸ਼ਹਿਰ ਦੇ ਕੀ ਹਾਲਾਤ ਹੈ, ਆਪਾਂ ਵੀ ਸਾਰੇ ਸ਼ਹਿਰ 'ਚ ਰਹਿੰਦੇ ਆ। ਸਫਾਈ ਦਾ ਕੀ ਹਾਲਾਤ ਹੈ, ਬੱਚਿਆਂ ਦੇ ਲਈ ਖੇਲਣ ਦੇ ਕੋਈ ਗਰਾਊਂਡ ਨਹੀਂ ਹੈ, ਪਾਣੀ ਦਾ ਜਿਹੜਾ ਸਰਫੇਸ ਵਾਟਰ ਦਾ ਕੰਮ ਕਿੰਨੇ ਚਿਰ ਪੁਰਾਣਾ ਚੱਲਦਾ ਪਿਆ ਵਾ, ਚੌਂਕਾਂ ਦੀ ਜੋ ਹਾਲਾਤ ਹੈ, ਸਾਰੀਆਂ ਗੱਲਾਂ ਪ੍ਰਧਾਨ ਜੀ ਨੇ ਔਰ ਅੰਗੁਰਾਲ ਸਾਹਿਬ ਨੇ ਕੀਤੀਆਂ। ਮੇਰੀ ਇੱਕ ਇਹ ਗੱਲਬਾਤ ਹੈ ਵੀ ਜਿੱਲੇ ਸਰਕਾਰ ਬਣੀ ਤੇ ਲਾਕੜਾ ਸਾਹਿਬ ਇੱਥੇ ਕਮਿਸ਼ਨਰ ਕਾਰਪੋਰੇਸ਼ਨ ਸੀਗੇ, ਅੱਛਾ ਕੰਮ ਕਰ ਰਹੇ ਸੀਗੇ, ਲੇਕਿਨ ਉਸ ਵੇਲੇ ਇੱਕ ਬੰਦਾ ਜਿਹੜਾ ਡਾਇਰੈਕਟਰ ਲੋਕਲ ਗਵਰਨਮੈਂਟ ਹੋਵੇ, ਅਫਸਰ, ਉਹ ਬੰਦਾ ਹਮੇਸ਼ਾ ਇੱਛਾ ਕਰੂਗਾ ਮੈਂ ਸੈਕਟਰੀ ਬਣਾਂ, ਪ੍ਰਿੰਸੀਪਲ ਸੈਕਟਰੀ ਬਣਾਂ। ਜਿਹੜਾ ਬੰਦਾ ਡਾਇਰੈਕਸ਼ਨ ਦੇ ਰਿਹਾ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬਾਨ ਨੂੰ, 10 ਸਾਡੀਆਂ ਕਾਰਪੋਰੇਸ਼ਨਸ ਹੈਗੀਆਂ, ਤੇ ਉਹ ਬੰਦਾ ਜਦੋਂ ਜਲੰਧਰ ਸ਼ਹਿਰ ਦੇ ਵਿੱਚ ਬਤੌਰ ਕਮਿਸ਼ਨਰ ਬਣ ਕੇ ਆ ਜਾਂਦਾ ਵਾ, ਤੇ ਫਿਰ ਆਪਾਂ ਉਹਦੀ ਇੰਟੈਂਸ਼ਨ ਨੂੰ ਕੀ ਸਮਝਾਂਗੇ? ਇਹ ਵਿਚਾਰਨ ਦੀ ਗੱਲ ਹੈ, ਇਹ ਘੋਖ ਦਾ ਵਿਸ਼ਾ ਹੈ, ਇਹਦੇ ਉੱਪਰ ਜਾਂਚ ਹੋਣੀ ਚਾਹੀਦੀ ਹੈ ਵੀ ਉਸ ਅਫਸਰ ਨੂੰ ਕਿਸ ਮਿਸ਼ਨ ਦੇ ਨਾਲ ਇੱਥੇ ਲਿਆਂਦਾ ਗਿਆ, ਕਿਹੜੇ ਪੋਲੀਟੀਸ਼ੀਅਨ ਨੇ ਲੈ ਕੇ ਆਂਦਾ। ਔਰ 2 ਸਾਲ ਸਭ ਤੋਂ maximum he was CEO smart city. ਜਿੰਨੀਆਂ ਵੀ ਅਪਾਇੰਟਮੈਂਟਸ ਹੋਈਆਂ ਵੈ ਔਰ ਜਿੰਨੇ ਵੀ ਪੇਮੈਂਟਸ ਹੋਈਆਂ ਵੈ, ਸਾਰੀਆਂ ਉਹਦੇ ਟੈਨਿਓਰ ਦੇ ਦੌਰਾਨ ਹੋਈਆਂ। ਔਰ ਮੈਂ ਇਹ ਮੰਗ ਕਰਦਾ ਮੈਂ ਕੇਂਦਰ ਸਰਕਾਰ ਦੇ ਕੋਲੋਂ, ਕਿਉਂਕਿ ਲੋਕਲ ਗਵਰਨਮੈਂਟ ਸਾਨੂੰ ਕੋਈ ਉਮੀਦ ਨਹੀਂ ਹੈ, ਜਿਹੜੀ ਬੜੀ ਡੀਂਗਾਂ ਮਾਰਦੀ ਸੀਗੀ ਕਿ ਅਸੀਂ ਕਰਪਸ਼ਨ ਖਤਮ ਕਰਾਂਗੇ। ਅਸੀਂ ਕਿੰਨਾ ਚਿਰ ਹੋ ਗਿਆ ਰੌਲਾ ਪਾਉਂਦਿਆਂ ਨੂੰ, ਲੇਕਿਨ ਇਹਨਾਂ ਦੇ ਸਿਰ ਤੇ ਰੂੰ ਨਹੀਂ ਬਿਲਕੁਲ ਵੀ। ਸਾਡੀ ਕੇਂਦਰ ਸਰਕਾਰ ਨੇ ਕੈਗ ਦੀ ਰਿਪੋਰਟ ਭੇਜੀ ਆ। ਮੈਂ ਈਡੀ ਕੋਲੋਂ ਉਸ ਅਫਸਰ ਦੇ ਖਿਲਾਫ ਮੰਗ ਕਰਦਾ ਮੈਂ ਕਿ ਈਡੀ ਜਾਂਚ ਕਰੇ, ਉਹਦੇ ਕਿੰਨੇ ਐਸੈਟਸ ਹੈਗੇ ਆ, ਉਹਦੇ ਕੀ ਪ੍ਰਾਪਰਟੀ ਹੈਗੀ ਆ, ਤੇ ਦੁੱਧ ਦੁੱਧ ਪਾਣੀ ਪਾਣੀ ਬਾਹਰ ਆ ਜਾਏਗਾ। ਕਦੀ ਦੇਖਿਆ ਸੀ ਕਿ 1 ਕਿਲੋਮੀਟਰ ਸੜਕ, ਮੈਂ ਵੀ ਕਾਰਪੋਰੇਸ਼ਨ ਦਾ ਕੌਂਸਲਰ 2000 ਚ ਰਿਹਾ, ਤੁਸੀਂ ਮੇਰੇ ਸਾਰਾ ਕਵਰ ਕਰਦੇ ਸੀ, ਮੇਰੇ ਭਰਾ ਬੈਠੇ ਆ। 1 ਕਿਲੋਮੀਟਰ ਸੜਕ 10 ਕਰੋੜ ਰੁਪਏ ਦੀ ਬਣੇ, 10 ਕਰੋੜ ਰੁਪਏ ਦੀ, ਔਰ 5 ਕਿਲੋਮੀਟਰ ਸੜਕ ਲਗਭਗ 52 ਕਰੋੜ ਰੁਪਏ, ਸ਼ਰਮਾ ਜੀ, ਬਣੀ ਹੈ। ਆਪਾਂ ਸ਼ਹਿਰ ਚ ਘੁੰਮਦੇ ਪਏ ਆ, ਡੀਏਵੀ ਫਲਾਈਓਵਰ ਤੋਂ ਲੈ ਕੇ ਅਪ ਟੂ ਸਬਜ਼ੀ ਮੰਡੀ ਬਰਸ਼ਾ ਚੌਂਕ ਤੱਕ।